ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। देश की नेता कैसी हो? मायावती जैसी हो। देश की पीएम कैसी हो? मायावती जैसी हो। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। देश की नेता कैसी हो? मायावती जैसी हो। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। संविधान के सम्मान में bsp मैदान में, संविधान के सम्मान में bsp मैदान में। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਅਧਿਕਾਰੀਆਂ ਨੂੰ ਸਾਥੀਆਂ ਨੇ ਜਿਹੜੇ ਮੈਡਮ ਉਹਦੇ ਪਰਿਵਾਰ ਦੇ ਅੰਦਰ ਅਰੈਸਟ ਨਹੀਂ ਕਰਨਾ, ਇੱਕ ਬੰਦਾ ਨਾਮ ਨਹੀਂ ਦਿੱਤਾ ਜਾਂਦਾ। ਜੇ ਆਈਐਸ ਆਈਪੀਐਸ ਦਾ ਉਹਦੇ ਨਾਲ ਇਹ ਰਵੱਈਆ ਹੈ ਦੇਸ਼ ਦੀ ਬੀਜੇਪੀ ਸਰਕਾਰ ਦਾ, ਤਾਂ ਆਮ ਲੋਕਾਂ ਦਾ। ਇਸ ਕਰਕੇ ਪੂਰੇ ਦੇਸ਼ ਦੇ ਲੋਕਾਂ 'ਚ ਰੋਸ ਹੈ ਕਿ ਯਾਰ ਜਿਨ੍ਹਾਂ ਨਾਲ ਜ਼ਿਆਦਤੀ ਹੋਈ ਹੈ ਉਹਨਾਂ ਨੂੰ ਇਨਸਾਫ ਤਾਂ ਮਿਲਣਾ ਚਾਹੀਦਾ। ਉਹਦੇ ਵਿੱਚ ਭੈਣ ਕੁਮਾਰੀ ਮਾਇਆਵਤੀ ਜੀ ਨੇ ਅੱਜ ਪੂਰੇ ਪੰਜਾਬ, ਹਰਿਆਣਾ ਤੇ ਜਿਹੜਾ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲੇ। ਜਿਹੜੇ ਅਧਿਕਾਰੀ ਹੈ ਜਿਹਨਾਂ ਨੇ ਨਾਂ ਲਿਖੇ ਆ, ਉਹਨਾਂ ਨੂੰ ਤੁਰੰਤ ਜਿਹੜਾ ਅਰੈਸਟ ਕਰਕੇ ਭੇਜਿਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਅੰਦਰ ਕੋਈ ਇੱਦਾਂ ਦੀ ਜਿਹੜੀ ਹੈ ਜਾਤੀਵਾਦੀ ਮਾਨਸਿਕਤਾ ਨਾ ਉਹ ਕਿਸੇ ਦੇ ਨਾਲ ਵੀ ਹੋ ਸਕਦੀ ਹੈ। ਸਾਨੂੰ ਆਈਐਸ ਨੂੰ ਵੀ, ਆਈਪੀਐਸ ਨੂੰ ਵੀ, ਪੀਸੀਐਸ ਨੂੰ ਵੀ, ਜਿੰਨੇ ਮੁਲਾਜ਼ਮ ਆ, ਜਿੰਨੇ ਆਮ ਲੋਕ ਆ, ਸਾਰਿਆਂ ਨੂੰ ਇਕੱਠੇ ਹੋ ਕੇ ਆਵਾਜ਼, ਕੱਲ੍ਹ ਨੂੰ ਕਿਸੇ ਨਾਲ ਵੀ ਨਹੀਂ ਕੀਤੀ ਸਕਦੀ, ਫਿਰ ਆਪਾਂ ਲੜਾਈ ਲੜਾਂਗੇ। ਇਸ ਕਰਕੇ ਤੁਹਾਡੇ ਰਾਹੀਂ ਜਿਹੜਾ ਔਰ ਦੇਖੋ, Chief Justice of India B R Gavai, ਔਰ ਜੇ ਚੀਫ ਜਸਟਿਸ ਆਫ ਇੰਡੀਆ ਜਿਹਤੇ ਸਾਨੂੰ ਕੋਰਟਾਂ ਦੇ ਇਨਸਾਫ ਆ, ਜੇ ਉਹਦੇ ਕੋਈ ਏਦਾਂ ਜੁੱਤੀ ਮਾਰਦਾ ਤਾਂ ਆਮ ਲੋਕ ਹੈ। ਦੂਜੀ ਅਸੀਂ ਕਿਹਾ ਵੀ ਮਤਲਬ ਜਿਹੜਾ ਬੰਦਾ ਇਦਾਂ ਦਾ ਕਰਦਾ, ਕੋਈ ਹੋਵੇ, ਕੋਈ ਵੀ ਹੋਵੇ, ਕਿਸੇ ਵੀ ਧਰਮ ਜਾਤ ਬਰਾਦਰੀ ਹੋਵੇ, ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ, ਤਾਂ ਹੀ ਲੋਕਤੰਤਰ ਚੱਲ ਸਕਦਾ। ਔਰ ਤੁਸੀਂ ਦੇਖੋ, 7 ਤਰੀਕ ਤੋਂ ਲੈ ਕੇ ਹੁਣ ਤੱਕ ਕਿਸੇ ਵੀ ਅਧਿਕਾਰੀ ਦੀ ਅਰੈਸਟ ਨਹੀਂ ਪਈ, ਕਿਸੇ ਵੀ ਅਧਿਕਾਰੀ ਨੂੰ ਫੜਿਆ ਨਹੀਂ ਗਿਆ। ਔਰ ਉਹ ਸੀਨੀਅਰ ADGP level ਦਾ ਅਧਿਕਾਰੀ ਇਸ ਦੇਸ਼ ਦੇ ਅੰਦਰ ਜੇ ਸੇਫ ਨਹੀਂ, ਜਿਨ੍ਹਾਂ ਦੀ ਮੈਡਮ ਸੀਨੀਅਰ ਆਈਏਐਸ ਅਧਿਕਾਰੀ ਆ, 24 ਸਾਲ ਦੀ ਜੌਬ ਆ, ਔਰ ਪਰਿਵਾਰ ਦੇ ਅੰਦਰ ਆਈਪੀਐਸ, ਆਈਏਐਸ, MLA ਵੱਡੇ ਪੱਧਰ ਤੇ ਉਹਨਾਂ ਦੇ ਪਰਿਵਾਰ 'ਚ ਆ। ਉਹ ਪਰਿਵਾਰ ਪਿਛਲੇ 7 ਦਿਨਾਂ ਤੋਂ ਇਨਸਾਫ ਦੀ ਗੁਹਾਰ ਕਰ ਰਿਹਾ। ਦੇਸ਼ ਦੀ ਬੀਜੇਪੀ ਸਰਕਾਰ, ਹਰਿਆਣੇ ਦੀ ਬੀਜੇਪੀ ਸਰਕਾਰ ਇਸ ਟਸ ਤੋਂ ਮਸ ਨਹੀਂ ਹੋ ਰਹੀ, ਨਾ ਕਿਸੇ ਦੀ ਹਜੇ ਤੱਕ ਅਰੈਸਟ ਪਈ, ਨਾ ਕਿਸੇ ਨੂੰ ਨਾਮਜ਼ਦ ਕੀਤਾ। ਔਰ ਇਸ ਕਰਕੇ ਪੂਰੇ ਦੇਸ਼ ਦੇ ਲੋਕਾਂ 'ਚ ਬਹੁਤ ਵੱਡਾ ਆਕਰੋਸ਼ ਹੈ ਵੀ ਜੇ ADGP level ਦਾ ਅਧਿਕਾਰੀ ਸੇਫ ਨਹੀਂ, ਜੇ IAS ਅਧਿਕਾਰੀ ਸੇਫ ਨਹੀਂ, ਜੇ ਦੇਸ਼ ਦੇ ਅੰਦਰ ਇੱਕ ਦਰਜੇ ਦਾ ਜਿਹੜਾ ਸ਼ਹਿਰੀ ਆ ਉਹ ਸੇਫ ਨਹੀਂ, ਤਾਂ ਆਮ ਲੋਕਾਂ ਦਾ ਕਿਆ ਹਾਲ ਹੋ ਸਕਦਾ? ਇਸ ਕਰਕੇ BR Gavai, Chief Justice of India, ਜਿਨ੍ਹਾਂ ਨੂੰ ਪਿਛਲੇ ਦਿਨ ਉਹਨਾਂ ਦੀ ਕੋਰਟ ਦੇ ਅੰਦਰ ਕਿਸੇ ਸ਼ਰਾਰਤੀ ਅਨਸਰ ਨੇ ਜੁੱਤੀ ਸਿੱਟੀ, ਜਿਹੜੀਆਂ ਕੋਰਟਾਂ ਤੇ ਸਾਨੂੰ ਵਿਸ਼ਵਾਸ ਹੈ ਵੀ ਸਾਨੂੰ ਇਨਸਾਫ ਦਿੰਦੀਆਂ, ਜੇ ਉਹਨਾਂ ਦੇ ਇਨਸਾਫ ਕਰਤਾ ਦੇ ਨਾਲ ਇਹ ਹਾਲ ਹੋ ਸਕਦਾ ਤਾਂ ਆਮ ਲੋਕਾਂ ਦਾ ਕਿਆ ਹਾਲ ਹੋਊਗਾ? ਦੇਸ਼ ਦੇ ਵਿੱਚ ਰਾਜਸਥਾਨ ਦੀ ਮਹਾਰਾਣੀ, ਉਹਨੂੰ ਮੰਦਰ 'ਚ ਵੜਨ ਤੋਂ ਬਾਹਰ ਸੁੱਟਿਆ ਗਿਆ। ਦੇਸ਼ ਦੇ ਵਿੱਚ ਅਜਿਹੇ ਅਧਿਕਾਰੀ, ਚਾਹੇ ਉਹ ਰਾਸ਼ਟਰਪਤੀ ਹੈ, ਉਹਨਾਂ ਦੇ ਨਾਲ ਜਾਤੀਵਾਦੀ ਵਿਤਕਰਾ ਹੁੰਦਾ ਤਾਂ ਆਮ ਲੋਕਾਂ ਦਾ ਕਿਆ ਹਾਲ ਹੋਊਗਾ? ਇਸ ਕਰਕੇ ਦੇਸ਼ ਜਿਹੜਾ ਧਰਮ ਨਿਰਪੱਖ ਦੇਸ਼ ਹੈ, ਦੇਸ਼ ਸੰਵਿਧਾਨ ਦੇ ਨਾਲ ਚੱਲਦਾ, ਜਿਹਦੇ ਵਿੱਚ ਸਾਰਿਆਂ ਨੂੰ ਬਰਾਬਰ ਦੇ ਹੱਕ ਹਕੂਕ ਹੈ। ਸੰਵਿਧਾਨ ਸਾਨੂੰ ਇਹ ਰਾਈਟ ਦਿੰਦਾ ਕਿ ਸਾਨੂੰ ਧਾਰਮਿਕ ਆਜ਼ਾਦੀ, ਪੋਲੀਟੀਕਲ ਆਜ਼ਾਦੀ, ਰਹਿਣ ਸਹਿਣ ਦੇ ਹੱਕ ਹਕੂਕ ਮਿਲਣੇ ਚਾਹੀਦੇ ਆ। ਜਿਹੜੀ ਵੀ ਉਹਦੀ ਵਾਇਲੇਸ਼ਨ ਕਰਦਾ, ਬਹੁਜਨ ਸਮਾਜ ਪਾਰਟੀ ਦੀ ਮੰਗ ਆ ਕਿ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਜਲਦੀ ਕਾਰਵਾਈ ਕੀਤੀ ਜਾਵੇ ਔਰ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਜਿਹੜੇ ਅਧਿਕਾਰੀ ਦੋਸ਼ੀ ਆ, ਉਹਨਾਂ ਨੂੰ ਜਲਦੀ ਫੜਿਆ ਜਾਵੇ।